ਗੰਡਾਸਾ, ਗੰਡਾਸਾ ਤੇ ਜ਼ਹਿਰ। ਆਓ ਆ ਗਈ ਜ਼ਹਿਰ। ਇਹ ਆਓ ਆਓ ਬੱਲੇ ਉਹ ਮੁੰਡਿਆ, ਆ ਆ ਆ ਆਓ ਨਹੀਂ ਰੀਸਾਂ ਜਾਂਦਾ ਰਹਿ, ਸਵਾਦ ਵੱਜਿਆ ਪਿਆ ਆ ਗਈ ਹੈ। ਕੰਨਿਆ ਚੱਕ ਲਾ ਬੀਨ, ਜੇ ਕੀਲ ਸਕਦਾ ਤਾਂ ਕੀਲ ਲੈ। ਆਓ ਜ਼ਹਿਰ ਮੇਲਦੀ ਫਿਰਦੀ ਹੈ, ਜ਼ਹਿਰ ਮੇਲਦੀ ਫਿਰਦੀ ਵਿੱਚ ਮੈਦਾਨਾਂ ਦੇ। ਆਓ ਸਾਹਮਣੇ ਗੰਡਾਸਾ, ਨਾਮ ਬੜੇ ਅਜੀਬ ਜੇ ਰੱਖੇ ਆ ਸਾਡੇ ਭਰਾ ਦੇ। ਆ ਆ ਆਓ ਮੁੰਡਿਆ ਸਵਾਦ ਲਿਆਤਾ। ਆਓ ਇੱਥੇ ਰੱਖ ਕੇ ਬਹਿ ਜਾਂ ਲਿਆਤਾ। ਆਓ ਇੱਥੇ ਰੱਖ ਕੇ ਬਹਿ ਜਾਂਦੇ ਐ। ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ ਬਾਹਰੀ ਸਾਲੀ ਆਉਣਾ, ਅਗਲੀ ਕੋਡੀ ਜਿਹੜਾ ਗੁੱਬ ਘਲਾਟ ਕੱਢਣਾ ਉਹ ਫੇਰ ਕੱਢ ਲਈ। ਜ਼ਹਿਰ ਆ ਗਈ ਐ ਕਾਟੋ, ਜ਼ਹਿਰ ਆ ਗਈ ਐ। ਲੈ ਵੀ ਗੰਡਾਸਿਆ ਕਰ ਲਾ ਤਿਆਰੀ, ਜ਼ਹਿਰ ਦੀ ਪਾਈ ਹੋਈ ਰੇਡ। ਇਧਰਲੇ ਮੰਨੇ ਮੁੰਡੇ ਨੇ ਗੁੱਤ ਰੱਖ ਲਈ ਐ। ਆਓ ਸਾਹਮਣੇ ਕਮਾਲ ਦੇ ਖੇਡ ਮੈਦਾਨ ਦੇ ਵਿੱਚ ਬਹੁਤ ਤਗੜਾ ਮੁਕਾਬਲਾ ਖੇਡਿਆ ਜਾ ਰਿਹਾ ਹੈ, ਸਵਾਦ ਵੱਜਿਆ ਪਿਆ ਆ ਗਈ ਐ। ਕੰਨਿਆ ਚੱਕ ਲਾ ਬੀਨ, ਜੇ ਕੀਲ ਸਕਦਾ ਤਾਂ ਕੀਲ ਲੈ। ਆਓ ਜ਼ਹਿਰ ਮੇਲਦੀ ਫਿਰਦੀ ਐ, ਜ਼ਹਿਰ ਮੇਲਦੀ ਫਿਰਦੀ ਵਿੱਚ ਮੈਦਾਨਾਂ ਦੇ। ਆਓ ਸਾਹਮਣੇ ਗੰਡਾਸਾ, ਨਾਮ ਬੜੇ ਅਜੀਬ ਜੇ ਰੱਖੇ ਆ ਸਾਡੇ ਭਰਾ ਦੇ। ਆ ਆ ਆਓ ਮੁੰਡਿਆ ਸਵਾਦ ਲਿਆਤਾ। ਆਓ ਇੱਥੇ ਰੱਖ ਕੇ ਬਹਿ ਜਾਂਦੇ ਐ। ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ।